ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਚੱਲ ਰਹੀ ਹੈ, ਲਗਾਤਾਰ ਅੜਚਣਾਂ ਆ ਰਹੀਆਂ ਹਨ, ਬਣਦੇ ਬਣਦੇ ਗੱਲ ਵਿਗੜ ਰਹੀ ਹੈ, ਤਾਂ ਤੁਸੀਂ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਹੋ, ਤਾਂ ਵੀਡੀਓ ਤੁਹਾਡੇ ਲਈ ਹੈ। ਸੰਗਤ ਜੀ, ਅੱਜ ਮੈਂ ਤੁਹਾਨੂੰ ਜਲਦੀ ਸ਼ਾਦੀ ਕਰਵਾਉਣ ਵਾਲਾ ਇੱਕ ਅਜਿਹਾ ਅਜਮਾਇਆ ਹੋਇਆ ਉਪਾਅ ਦੱਸਣ ਵਾਲੀ ਹਾਂ, ਜਿਸ ਉਪਾਅ ਨੂੰ ਕਰਕੇ ਹੁਣ ਤੱਕ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਪਹੁੰਚਿਆ ਹੈ, ਮਨੋਕਾਮਨਾਵਾਂ ਪੂਰੀਆਂ ਹੋਈਆਂ ਹਨ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਲਿਆ, ਸਾਡੇ ਦੱਸੇ ਅਨੁਸਾਰ ਕਰ ਲਿਆ, ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਤੁਹਾਡੀ ਸ਼ਾਦੀ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਆਵੇਗਾ। ਤੁਹਾਡੀ ਸ਼ਾਦੀ ਵੀ ਜਲਦੀ ਫਿਕਸ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਜਿਨ੍ਹਾਂ ਬੱਚਿਆਂ ਦੀ ਸ਼ਾਦੀ ਦੇ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਉਹ ਬੱਚੇ ਜੇਕਰ ਇਹ ਉਪਾਅ ਖੁਦ ਕਰਨਾ ਚਾਹਣ ਤਾਂ ਖੁਦ ਕਰ ਸਕਦੇ ਹਨ। ਜੇਕਰ ਉਹ ਖੁਦ ਨਾ ਕਰਨਾ ਚਾਹਣ ਤਾਂ ਮਾਤਾ ਪਿਤਾ ਵੀ ਆਪਣੇ ਬੱਚਿਆਂ ਦੀ ਜਲਦੀ ਸ਼ਾਦੀ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਹਨ। ਕਈ ਵਾਰ ਬੱਚਿਆਂ ਦੇ ਵਿਆਹ ਦੀ ਗੱਲ ਬਣਦੇ ਬਣਦੇ ਵਿੱਚ ਹੀ ਰੁਕ ਜਾਂਦੀ ਹੈ ਜਾਂ ਕੋਈ ਚੰਗਾ ਰਿਸ਼ਤਾ ਨਹੀਂ ਆ ਰਿਹਾ ਹੁੰਦਾ। ਅਜਿਹੀ ਸਥਿਤੀ ਦੇ ਵਿੱਚ ਬੱਚੇ ਅਤੇ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਹਨ। ਉਹ ਸੋਚਦੇ ਹਨ ਕਿ ਅਜਿਹਾ ਕਿਉਂ ਹੋ ਰਿਹਾ ਹੈ ਅਤੇ ਹੋਵੇ ਵੀ ਕਿਉਂ ਨਾ, ਕਿਉਂਕਿ ਅਜਿਹੇ ਵਿੱਚ ਬੱਚੇ ਦੀਆਂ ਅਜਿਹੇ ਵਿੱਚ ਬੱਚਿਆਂ ਦੀ ਉਮਰ ਵੱਧਦੀ ਜਾਂਦੀ ਹੈ। ਸੰਗਤ ਜੀ, ਜਨਮ ਕੁੰਡਲੀ ਦਾ ਜੋ ਸਪਤਮ ਭਾਵ ਹੁੰਦਾ, ਉੱਥੋਂ ਹੀ ਅਸੀਂ ਵਿਆਹ ਦਾ ਵਿਚਾਰ ਕਰਦੇ ਹਾਂ। ਜਦੋਂ ਕੁੰਡਲੀ ਦਾ ਸਪਤਮ ਭਾਵ ਜਾਂ ਸਪਤਮ ਭਾਵ ਦਾ ਸੁਆਮੀ ਪਾਪੀ ਗ੍ਰਹਿਾਂ ਦੇ ਪ੍ਰਭਾਵ ਵਿੱਚ ਆ ਜਾਵੇ ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਏਗਾ। ਕਿਸੇ ਨਾ ਕਿਸੇ ਕਾਰਨ ਕਰਕੇ ਵਿੱਚ ਹੀ ਬ੍ਰੇਕ ਹੋ ਜਾਵੇਗਾ। ਕਈ ਵਾਰ ਰਿਸ਼ਤਾ ਜੇਕਰ ਪੱਕਾ ਵੀ ਹੋ ਜਾਵੇ ਤਾਂ ਅੰਤ ਵਿੱਚ ਜਾ ਕੇ ਗੱਲ ਵਿਗੜ ਜਾਵੇਗੀ। ਕਦੇ ਲੜਕੀ ਵਾਲੇ ਮਨਾ ਕਰ ਦੇਣਗੇ ਕਿਸੇ ਗੱਲ ਨੂੰ ਲੈ ਕੇ, ਤਾਂ ਕਦੇ ਲੜਕੇ ਵਾਲਿਆਂ ਦੇ ਵੱਲੋਂ ਨਾ ਹੋ ਜਾਵੇਗੀ, ਜਾਂ ਫਿਰ ਤੁਹਾਨੂੰ ਆਪਣੇ ਮਨ ਮੁਤਾਬਕ ਚੰਗਾ ਰਿਸ਼ਤਾ ਨਹੀਂ ਮਿਲ ਪਾਏਗਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਸਾਹਮਣੇ ਤੋਂ ਤੁਹਾਨੂੰ ਨਹੀਂ ਮਿਲ ਪਾਵੇਗਾ। ਤੁਹਾਡੇ ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾਵੇਗੀ। ਜੇਕਰ ਤੁਸੀਂ ਵੀ ਇਹਨਾਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ, ਮਾਤਾ ਪਿਤਾ ਆਪਣੇ ਬੱਚਿਆਂ ਦੀ ਸ਼ਾਦੀ ਨੂੰ ਲੈ ਕੇ, ਵਿਆਹ ਨੂੰ ਲੈ ਕੇ ਚਿੰਤਾ ਦੇ ਵਿੱਚ ਰਹਿੰਦੇ ਹਨ, ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜੋ ਉਪਾਅ ਅੱਜ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਬਸ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਵਿਧੀ ਦੇ ਅਨੁਸਾਰ ਜ਼ਰੂਰ ਕਰ ਲੈਣਾ। ਤੁਸੀਂ ਇਸ ਉਪਾਅ ਨੂੰ ਕਰ ਦੇਣਾ ਹੈ। ਜੇਕਰ ਸ਼ਾਦੀ ਨੂੰ ਲੈ ਕੇ ਜੋ ਸਮੱਸਿਆਵਾਂ ਚੱਲ ਰਹੀਆਂ ਹਨ, ਉਹ ਖਤਮ ਹੋ ਜਾਣਗੀਆਂ।
ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤਾਂ ਅਜਿਹੀਆਂ ਹੀ ਨਵੀਆਂ-ਨਵੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਚੈਨਲ ਦੀ ਬੈਲ ਘੰਟੀ ਨੂੰ ਵੀ ਵਜਾ ਦਿਓ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵੀਡੀਓ ਦਾ ਪ੍ਰਾਪਤ ਹੋ ਸਕੇ। ਤਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸ਼ੁਕਲ ਪੱਖ ਦਾ ਸ਼ਨੀਵਾਰ ਹੋਵੇ ਚਾਹੇ ਕ੍ਰਿਸ਼ਨ ਪੱਖ ਦਾ ਸ਼ਨੀਵਾਰ ਹੋਵੇ, ਕੋਈ ਵੀ ਸ਼ਨੀਵਾਰ ਹੋਵੇ, ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਸੂਰਜ ਅਸਤ ਦਾ ਜੋ ਸਮਾਂ ਹੁੰਦਾ ਹੈ, ਯਾਨੀ ਕਿ ਸੂਰਜ ਜਦੋਂ ਅਸਤ ਹੁੰਦਾ ਹੈ ਉਸ ਸਮੇਂ ਲਗਭਗ ਤੁਹਾਨੂੰ ਇਹ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਕੀ ਸਮੱਗਰੀ ਹੋਣੀ ਚਾਹੀਦੀ ਹੈ? ਬੜਾ ਹੀ ਆਸਾਨ ਜਿਹਾ ਉਪਾਅ ਹੈ, ਬਸ ਇਸ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖ ਲਓ, ਕਰ ਲਿਓ। ਇਹ ਉਪਾਅ ਜੇਕਰ ਤੁਸੀਂ ਕਰ ਦਿਓਗੇ ਤਾਂ ਸੌ ਪ੍ਰਤੀਸ਼ਤ ਮੈਨੂੰ ਵਿਸ਼ਵਾਸ ਹੈ ਕਿ ਤੁਹਾਡੇ ਬੱਚਿਆਂ ਦੀ ਸ਼ਾਦੀ ਵਿਆਹ ਫਿਕਸ ਹੋ ਜਾਵੇਗਾ। ਤਾਂ ਸਾਧ ਸੰਗਤ ਜੀ, ਵੀਡੀਓ ਵਿੱਚ ਅੱਗੇ ਵਧਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਉਪਾਅ ਨੂੰ ਕਰਨ ਦੇ ਲਈ ਕੀ ਕੀ ਸਮੱਗਰੀ ਤੁਹਾਨੂੰ ਲੈਣੀ ਹੈ। ਸੰਗਤ ਜੀ, ਇਹ ਉਪਾਅ ਕਰਨ ਲਈ ਤੁਹਾਡੇ ਕੋਲ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ, ਰੁਮਾਲ ਦੇ ਸਾਈਜ਼ ਦਾ। ਬਹੁਤ ਵੱਡੇ ਕੱਪੜੇ ਦੀ ਲੋੜ ਨਹੀਂ ਹੈ, ਰੁਮਾਲ ਦੇ ਸਾਈਜ਼ ਦਾ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ, ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਤਾਜ਼ਾ ਹੋਣਾ ਚਾਹੀਦਾ ਹੈ। ਅਤੇ ਚਾਹੀਦੇ ਹਨ ਤੁਹਾਨੂੰ ਮੁੱਠੀ ਭਰ ਉੜਦ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉੜਦ ਕਿਹੋ ਜਿਹੇ ਹੁੰਦੇ ਹਨ ਤੁਸੀਂ ਭਲੀ ਭਾਂਤ ਜਾਣਦੇ ਹੋ, ਜੇਕਰ ਨਹੀਂ ਵੀ ਜਾਣਦੇ ਤਾਂ ਤੁਸੀਂ ਇੰਟਰਨੈਟ 'ਤੇ ਸਰਚ ਕਰਕੇ ਦੇਖ ਸਕਦੇ ਹੋ ਉੜਦ ਦਾਲ। ਹੁਣ ਕੁਝ ਲੋਕ ਪੁੱਛਣਗੇ ਕਿ ਉੜਦ ਕਿਹੜੀ ਲਈਏ, ਸਾਬਤ ਲਈਏ ਜਾਂ ਫਿਰ ਉੜਦ ਦੀ ਦਾਲ ਚੱਲ ਸਕਦੀ ਹੈ? ਤਾਂ ਮੈਂ ਦੱਸਾਂਗੀ ਤਾਂ ਤਾਂ ਮੈਂ ਬੋਲਾਂਗੀ ਨਹੀਂ ਕਿ ਤੁਹਾਨੂੰ ਦਾਲ ਨਹੀਂ ਲੈਣੀ, ਇੱਥੇ ਸਾਬਤ ਉੜਦ ਹੀ ਤੁਹਾਨੂੰ ਲੈਣੀ ਹੈ। ਤੁਹਾਨੂੰ ਇੱਕ ਦੀਵਾ ਬਣਾਉਣਾ ਹੈ ਆਟੇ ਦਾ, ਇਸੇ ਲਈ ਤੁਸੀਂ ਆਟੇ ਨੂੰ ਗੁੰਨ ਲਓ ਤੇ ਇੱਕ ਦੀਵਾ ਤਿਆਰ ਕਰ ਲਓ ਚਾਰ ਮੁੱਖ ਵਾਲਾ। ਹੁਣ ਕੁਝ ਅਜਿਹੇ ਲੋਕ ਵੀ ਹੋਣਗੇ ਜੋ ਸੋਚਣਗੇ ਕਿ ਚਾਰ ਮੂੰਹ ਵਾਲਾ ਦੀਵਾ ਕੀ ਹੈ, ਇਹ ਚਾਰ ਮੂੰਹ ਵਾਲਾ ਦੀਵਾ ਕੀ ਹੁੰਦਾ ਹੈ? ਤਾਂ ਇਹ ਵੀ ਤੁਸੀਂ ਇੰਟਰਨੈਟ 'ਤੇ ਸਰਚ ਕਰਕੇ ਦੇਖ ਸਕਦੇ ਹੋ। ਤੁਹਾਨੂੰ ਦੋ ਬੱਤੀਆਂ ਬਣਾਉਣੀਆਂ ਹਨ ਲੰਬੀ ਵਾਲੀਆਂ ਰੂਈ ਦੀਆਂ। ਲੰਬੀ ਬੱਤੀ ਤੋਂ ਮਤਲਬ ਅਜਿਹੀ ਬੱਤੀ ਜੋ ਦੀਵੇ ਦੇ ਆਰ ਪਾਰ ਨਿਕਲ ਜਾਵੇ। ਇਸ ਪ੍ਰਕਾਰ ਦੀਵਾ ਤੁਹਾਨੂੰ ਤਿਆਰ ਕਰ ਲੈਣਾ ਹੈ ਆਟੇ ਦਾ। ਦੋ ਬੱਤੀਆਂ ਇਸ ਪ੍ਰਕਾਰ ਨਾਲ ਤੁਸੀਂ ਇਸ ਦੀਵੇ 'ਚ ਰੱਖ ਲੈਣੀਆਂ ਹਨ। ਹੁਣ ਇਸ ਦੇ ਅੰਦਰ ਸਰ੍ਹੋਂ ਦਾ ਤੇਲ ਤੁਹਾਨੂੰ ਭਰ ਲੈਣਾ ਹੈ। ਤੇਲ ਵਿੱਚ ਕਾਲੇ ਰੰਗ ਦੇ ਤਿਲ ਚੁਟਕੀ ਭਰ ਉਹ ਵੀ ਤੁਸੀਂ ਪਾ ਲੈਣੇ ਹਨ। ਕਾਲੇ ਰੰਗ ਦੇ ਤਿਲ ਬਾਜ਼ਾਰ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ।
ਤਾਂ ਕਾਲੇ ਤਿਲ ਜ਼ਿਆਦਾ ਨਹੀਂ ਪਾਉਣੇ, ਕੇਵਲ ਇੱਕ ਚੁਟਕੀ ਭਰ ਕਾਲੇ ਤਿਲ ਇਸ ਦੀਵੇ ਵਿੱਚ ਪਾ ਲਓ ਤੇ ਸਰ੍ਹੋਂ ਦੇ ਤੇਲ ਦੇ ਅੰਦਰ। ਤਾਂ ਹੁਣ ਇਹ ਤਿੰਨ ਤਾਂ ਹੁਣ ਇਹ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ। ਇੱਕ ਤਾਂ ਹੋ ਗਿਆ ਕਾਲੇ ਰੰਗ ਦਾ ਕੱਪੜਾ, ਦੂਸਰੇ ਹੋ ਗਏ ਮੁੱਠੀ ਭਰ ਉੜਦ ਅਤੇ ਤੀਸਰਾ ਇਹ ਚਾਰ ਮੂੰਹ ਵਾਲਾ ਦੀਵਾ ਜੋ ਤੁਸੀਂ ਤਿਆਰ ਕਰ ਲਿਆ, ਜਿਸ ਦੇ ਅੰਦਰ ਦੋ ਬੱਤੀਆਂ ਤੁਸੀਂ ਰੱਖ ਦਿੱਤੀਆਂ। ਹੁਣ ਉਸ ਵਿੱਚ ਕਾਲੇ ਰੰਗ ਦੇ ਜੋ ਤਿਲ ਹੁੰਦੇ ਹਨ ਚੁਟਕੀ ਭਰ, ਉਹ ਰੱਖ ਲਏ ਹਨ। ਹੁਣ ਇਹ ਤਿੰਨੋਂ ਚੀਜ਼ਾਂ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਲੈ ਕੇ ਪਿੱਪਲ ਦੇ ਰੁੱਖ ਦੇ ਹੇਠਾਂ ਚਲੇ ਜਾਣਾ ਹੈ। ਤੁਹਾਡੇ ਆਲੇ ਦੁਆਲੇ ਪਿੱਪਲ ਦਾ ਰੁੱਖ ਜ਼ਰੂਰ ਹੋਵੇਗਾ, ਚਾਹੇ ਉਹ ਮੰਦਰ ਵਿੱਚ ਹੋਵੇ, ਕਿਤੇ ਵੀ ਹੋਵੇ। ਪਿੱਪਲ ਦੇ ਰੁੱਖ ਦੇ ਹੇਠਾਂ ਤੁਹਾਨੂੰ ਚਲੇ ਜਾਣਾ ਹੈ। ਬਸ ਸ਼ਰਤ ਇੰਨੀ ਕਿ ਉਹ ਪਿੱਪਲ ਦਾ ਰੁੱਖ ਪੂਜਿਤ ਹੋਣਾ ਚਾਹੀਦਾ ਹੈ, ਯਾਨੀ ਕਿ ਉਸ ਪਿੱਪਲ ਦੇ ਰੁੱਖ ਨੂੰ ਹੋਰ ਵੀ ਲੋਕ ਪੂਜਦੇ ਹੋਣ, ਅਜਿਹਾ ਪਿੱਪਲ ਦਾ ਰੁੱਖ ਹੋਣਾ ਚਾਹੀਦਾ ਹੈ। ਤੁਹਾਡਾ ਅਗਲਾ ਕੰਮ ਹੋਵੇਗਾ ਕਿ ਪਿੱਪਲ ਦੇ ਰੁੱਖ ਹੇਠਾਂ ਤਿੰਨੋਂ ਚੀਜ਼ਾਂ ਲੈ ਕੇ ਤੁਸੀਂ ਚਲੇ ਜਾਓ। ਸਭ ਤੋਂ ਪਹਿਲਾਂ ਜਾ ਕੇ ਪਿੱਪਲ ਦੇ ਹੇਠਾਂ ਤੁਸੀਂ ਬੈਠ ਜਾਓ। ਬੈਠਣਾ ਕਿਵੇਂ? ਤੁਹਾਡਾ ਜੋ ਮੁੱਖ ਹੈ ਉਹ ਪੱਛਮ ਦੀ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਬੈਠ ਰਹੇ ਹੋ ਤਾਂ ਤੁਹਾਡਾ ਚਿਹਰਾ ਜੋ ਮੂੰਹ ਹੈ ਉਹ ਪੱਛਮ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਬੈਠਣ ਤੋਂ ਬਾਅਦ ਸਭ ਤੋਂ ਪਹਿਲਾਂ ਜੋ ਕੱਪੜਾ ਤੁਸੀਂ ਲੈ ਕੇ ਗਏ ਹੋ, ਰੁਮਾਲ ਸਾਈ ਦਾ ਕਾਲੇ ਰੰਗ ਦਾ, ਇਹ ਕੱਪੜਾ ਪਿੱਪਲ ਦੀ ਜੋ ਜੜ੍ਹ ਹੁੰਦੀ ਹੈ ਉਸ ਦੇ ਕੋਲ ਵਿਛਾ ਦਿਓ। ਕੱਪੜੇ ਦੇ ਉੱਪਰ ਜੋ ਮੁੱਠੀ ਭਰ ਉੜਦ ਤੁਸੀਂ ਲੈ ਕੇ ਗਏ ਹੋ ਉਹ ਰੱਖ ਦਿਓ। ਹੁਣ ਉਸ ਉੜਦ ਦੇ ਉੱਪਰ ਜੋ ਚਾਰ ਮੁੱਖ ਵਾਲਾ ਆਟੇ ਦਾ ਦੀਵਾ ਹੈ ਇਹ ਤੁਸੀਂ ਰੱਖ ਦਿਓ। ਇਹਨਾਂ ਬੱਤੀਆਂ ਨੂੰ ਜਗਾ ਦਿਓ ਤੇ ਚਾਰੋਂ ਸਾਈਡ ਤੋਂ ਇਹਨਾਂ ਬੱਤੀਆਂ ਨੂੰ ਤੁਸੀਂ ਜਗਾ ਦਿਓ। ਦੇਖੋ, ਬੱਤੀਆਂ ਤਾਂ ਦੋ ਹੀ ਹਨ, ਪਰ ਬੱਤੀਆਂ ਨੂੰ ਇਸ ਪ੍ਰਕਾਰ ਰੱਖਿਆ ਗਿਆ ਕਿ ਉਹ ਚਾਰ ਮੁੱਖ ਵਾਲਾ ਬਣ ਜਾਂਦਾ ਹੈ। ਤਾਂ ਚਾਰੋਂ ਬੱਤੀਆਂ ਨੂੰ ਤੁਸੀਂ ਜਗਾ ਦਿਓ। ਉਸ ਤੋਂ ਬਾਅਦ ਆਪਣੀ ਮਨੋਕਾਮਨਾ ਚਿੰਤਨ ਕਰੋ। ਜੇਕਰ ਤੁਸੀਂ ਬੱਚੇ ਖੁਦ ਇਹ ਉਪਾਅ ਕਰ ਰਹੇ ਹੋ ਤਾਂ ਆਪਣੀ ਜਲਦੀ ਸ਼ਾਦੀ ਵਿਆਹ ਦੇ ਲਈ ਪ੍ਰਾਰਥਨਾ ਕਰੋ। ਤੇਤੀ ਕਰੋੜ ਦੇਵੀ ਦੇਵਤਿਆਂ ਦਾ ਨਿਵਾਸ ਦੱਸਿਆ ਗਿਆ ਹੈ, ਤਾਂ ਤੁਹਾਨੂੰ ਪ੍ਰਭੂ ਦਾ ਧਿਆਨ ਕਰਨਾ ਹੈ, ਪਰਮਾਤਮਾ ਪਰਮੇਸ਼ਰ ਦਾ ਧਿਆਨ ਕਰਨਾ ਹੈ, ਸ਼ਨੀਦੇਵ ਮਹਾਰਾਜ ਦਾ ਧਿਆਨ ਕਰਨਾ ਹੈ, ਵਿਸ਼ਨੂੰ ਭਗਵਾਨ ਦਾ ਧਿਆਨ ਕਰਨਾ ਹੈ। ਜਿਸ ਵੀ ਦੇਵੀ ਦੇਵਤੇ ਵਿੱਚ ਤੁਹਾਡੀ ਜ਼ਿਆਦਾ ਸ਼ਰਧਾ ਹੈ, ਸਭ ਤੋਂ ਜ਼ਿਆਦਾ ਵਿਸ਼ਵਾਸ ਹੈ, ਉਹਨਾਂ ਦਾ ਧਿਆਨ ਕਰਨਾ ਹੈ, ਪ੍ਰਾਰਥਨਾ ਕਰਨੀ ਹੈ, ਆਪਣੇ ਜਲਦੀ ਵਿਆਹ ਦੀ ਕਾਮਨਾ ਕਰਨੀ ਹੈ। ਆਪਣੇ ਮਨ ਹੀ ਮਨ ਵਿੱਚ ਪ੍ਰਾਰਥਨਾ ਕਰੋ। ਤੁਸੀਂ ਮਾਤਾ ਪਿਤਾ ਹੋ ਤਾਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਕਾਮਨਾ ਕਰੋ। ਮਨ ਹੀ ਮਨ ਵਿੱਚ ਤੁਹਾਡੀ ਜੋ ਮਨੋਕਾਮਨਾ ਹੈ ਉਸ ਨੂੰ ਤੁਹਾਨੂੰ ਦੁਹਰਾਉਣਾ ਹੈ, ਦੇਵੀ ਦੇਵਤਿਆਂ ਦਾ ਧਿਆਨ ਕਰਨਾ ਹੈ, ਸ਼ਨੀਦੇਵ ਮਹਾਰਾਜ ਅੱਗੇ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਕਰਨ ਤੋਂ ਬਾਅਦ ਤੁਹਾਨੂੰ ਇਸ ਪਿੱਪਲ ਦੇ ਰੁੱਖ ਦੀ ਤਿੰਨ ਪਰਿਕਰਮਾ ਕਰਨੀ ਹੈ। ਤਿੰਨ ਪਰਿਕਰਮਾ ਕਰਨ ਤੋਂ ਬਾਅਦ ਫਿਰ ਆਪਣੀ ਜਗ੍ਹਾ 'ਤੇ ਤੁਸੀਂ ਖੜ੍ਹੇ ਹੋ ਕੇ ਗੋਲ ਗੋਲ ਘੁੰਮ ਜਾਓ ਤਿੰਨ ਵਾਰ। ਜੇਕਰ ਪਿੱਪਲ ਦੀ ਪਰਿਕਰਮਾ ਕਰਨਾ ਸੰਭਵ ਹੈ ਤਾਂ ਕਰ ਲਓ। ਤਿੰਨ ਪਰਿਕਰਮਾ ਕਰਨ ਤੋਂ ਬਾਅਦ ਝੁੱਕ ਕੇ ਪ੍ਰਣਾਮ ਕਰਕੇ ਆਪਣੇ ਘਰ ਨੂੰ ਚਲੇ ਆਓ। ਬਸ ਇੰਨਾ ਕੁ ਉਪਾਅ ਤੁਹਾਨੂੰ ਕਰਨਾ ਹੈ। ਇਹ ਜੋ ਕਿਰਿਆ ਦੱਸੀ ਹੈ, ਪ੍ਰਯੋਗ ਦੱਸਿਆ ਹੈ, ਜੋ ਉਪਾਅ ਦੱਸਿਆ ਹੈ, ਉਪਾਅ ਤੁਹਾਨੂੰ ਤਿੰਨ ਸ਼ਨੀਵਾਰ ਲਗਾਤਾਰ ਕਰਨਾ ਹੈ। ਤੁਹਾਡਾ ਕੰਮ ਜੋ ਹੈ ਉਹ ਹੈ ਇੱਕ ਸ਼ਨੀਵਾਰ ਤੁਸੀਂ ਕਰੋਗੇ ਤਦ ਵੀ ਬਣਨਾ ਸ਼ੁਰੂ ਹੋ ਜਾਵੇਗਾ, ਲੇਕਿਨ ਬਹੁਤ ਵੱਡੀ ਸਮੱਸਿਆ ਹੈ ਜੇਕਰ ਵਿਆਹ ਨੂੰ ਲੈ ਕੇ ਰਿਸ਼ਤਾ ਬਿਲਕੁਲ ਵੀ ਆਉਣਾ ਬੰਦ ਹੋ ਗਿਆ ਹੈ ਜਾਂ ਫਿਰ ਬੱਚਿਆਂ ਦੀ ਉਮਰ ਜ਼ਿਆਦਾ ਹੈ, ਰਿਸ਼ਤਾ ਕਿਤੇ ਫਿਕਸ ਨਹੀਂ ਹੋ ਰਿਹਾ, ਤੇ ਫਿਰ ਤਿੰਨ ਸ਼ਨੀਵਾਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਨਿਸ਼ਚਿਤ ਤੌਰ 'ਤੇ ਤੁਹਾਨੂੰ ਇਹ ਉਪਾਅ ਕਰਨ ਨਾਲ ਲਾਭ ਮਿਲੇਗਾ, ਤੁਹਾਡੇ ਬੱਚਿਆਂ ਦੀ ਸ਼ਾਦੀ ਫਿਕਸ ਜ਼ਰੂਰ ਹੋ ਜਾਵੇਗੀ। ਇਹ ਉਪਾਅ ਅਜਮਾਇਆ ਹੋਇਆ ਉਪਾਅ ਹੈ, ਇਸ ਲਈ ਤੁਹਾਨੂੰ ਸੌ ਪ੍ਰਤੀਸ਼ਤ ਯਕੀਨ ਦੇ ਨਾਲ ਕਹਿ ਸਕਦੀ ਹਾਂ ਕਿ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖੋ, ਅਜਮਾ ਕੇ ਦੇਖੋ, ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ। ਸੰਗਤ ਜੀ, ਅਸੀਂ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।